ਫਾਜ਼ਿਲਕਾ ਦੇ ਵਿੱਚ ਨੌਜਵਾਨਾਂ ਨੂੰ ਆਪਣੇ ਵੋਟ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਕਰਨ ਦੇ ਉਦੇਸ਼ ਦੇ ਨਾਲ ਜਿਲਾ ਪ੍ਰਸ਼ਾਸਨ ਵੱਲੋਂ ਅੱਜ ਤੜਕਸਾਰ ਹੀ ਆਯੋਜਿਤ ਕੀਤੀ ਗਈ ਯੂਥ ਚੱਲਿਆ ਬੂਥ ਰੈਲੀ।
ਦੇਣਾ ਹੈ ਤਾਂ ਮੇਰਾ ਇਹ ਮੈਸੇਜ ਹੈ ਕਿ ਆਪਣੇ ਘਰ, ਆਪਣੇ ਮਿੱਤਰ, ਆਪਣੇ ਆਸ-ਪਾਸ ਦੇ ਪੜੋਸੀ ਸਾਰਿਆਂ ਨੂੰ ਕਹਿਣਾ ਕਿ ਵੋਟ ਪਾਉਣ ਜ਼ਰੂਰ ਜਾਣ। ਤੇ ਹੁਣ ਮੈਂ ਐਸਐਸਪੀ ਮੈਡਮ ਨੂੰ ਕਹਾਂਗੀ, ਐਸਐਸਪੀ ਮੈਡਮ ਵੀ ਤੁਹਾਨੂੰ ਮੈਸੇਜ ਦੇਣਗੇ।
ਫਾਜ਼ਿਲਕਾ ਦੇ ਵਿੱਚ ਜਿਲਾ ਪ੍ਰਸ਼ਾਸਨ ਵੱਲੋਂ ਨੌਜਵਾਨਾਂ ਨੂੰ ਵੋਟ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਕਰਨ ਦੇ ਉਦੇਸ਼ ਦੇ ਨਾਲ ਯੂਥ ਚੱਲਿਆ ਬੂਥ ਰੈਲੀ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਫਾਜ਼ਿਲਕਾ ਦੀ ਡੀਸੀ ਮੈਡਮ ਸੇਨੂ ਦੁੱਗਲ, ਐਸਐਸਪੀ ਡਾਕਟਰ ਪ੍ਰਗਿਆ ਜੈਨ ਅਤੇ ਸਮੂਹ ਜ਼ਿਲ੍ਹਾ ਅਧਿਕਾਰੀ ਮੌਜੂਦ ਰਹੇ, ਜਿਨ੍ਹਾਂ ਵੱਲੋਂ ਇੱਥੇ ਨੌਜਵਾਨਾਂ ਨੂੰ ਆਪਣੇ ਵੋਟ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ ਦੇ ਲਈ ਵੀ ਪ੍ਰੇਰਣਾ ਦਿੱਤੀ ਗਈ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੀ ਡੀਸੀ ਮੈਡਮ ਸੇਨੂ ਦੁੱਗਲ ਨੇ ਕਿਹਾ ਕਿ ਫਾਜ਼ਿਲਕਾ ਦੇ ਵਿੱਚ ਵੋਟਾਂ ਦਾ ਮਹਾਂਪਰਵ 1 ਜੂਨ ਨੂੰ ਆਯੋਜਿਤ ਹੋਏਗਾ, ਜਿਸ ਦਿਨ ਆਪਾਂ ਸਾਰਿਆਂ ਨੇ ਆਪਣੇ ਵੋਟ ਦਾ ਇਸਤੇਮਾਲ ਕਰਨਾ ਹੈ। ਉਹਨਾਂ ਨੇ ਕਿਹਾ ਕਿ ਬੂਥ ਤੱਕ ਜ਼ਰੂਰ ਪਹੁੰਚਣਾ ਹੈ ਅਤੇ ਉੱਥੇ ਜਾ ਕੇ ਵੋਟ ਜ਼ਰੂਰ ਪਾਣੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਆਪਾਂ ਵੋਟ ਪਾਵਾਂਗੇ ਤਾਂਹੀਓ ਇੱਕ ਮਜ਼ਬੂਤ ਲੋਕਤੰਤਰ ਦੀ ਸਥਾਪਨਾ ਹੋਏਗੀ। ਉਹਨਾਂ ਨੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰਨ ਦੇ ਲਈ ਹਰ ਸ਼ਹਿਰ ਵਾਸੀ ਨੂੰ ਜਾਗਰੂਕ ਵੀ ਕੀਤਾ। ਫਾਜ਼ਿਲਕਾ ਦੇ ਡੀਸੀ ਦਫ਼ਤਰ ਤੋਂ ਅੱਜ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਨੂੰ ਡੀਸੀ ਮੈਡਮ ਸੇਨੂ ਦੁੱਗਲ, ਐਸਐਸਪੀ ਡਾਕਟਰ ਪ੍ਰਗਿਆ ਜੈਨ, ਜ਼ਿਲ੍ਹਾ ਅਤੇ ਸੈਸ਼ਨ ਜੱਜ ਅਤੇ ਹੋਰ ਵੀ ਅਧਿਕਾਰੀਆਂ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
किसी भी दिन की अच्छी शुरुआत इससे ज़्यादा अच्छी नहीं हो सकती। ਐਂਡ ਜਿਹੜੇ ਬੱਚੇ ਇੱਥੇ ਹੈਗੇ, who are, I can see, less than 18, ਛੋਟੇ ਛੋਟੇ ਬੱਚੇ ਵੀ ਆਏ ਹੈ, ਸੋ ਉਹਨਾਂ ਨੂੰ ਇੱਥੇ ਸੱਦਣ ਦਾ ਮੇਨ ਮਕਸਦ ਇਹੀ ਹੈ ਕਿ the kid is the best messenger, ਤੇ ਸਾਰੇ ਬੱਚੇ ਆਪਣੀ ਫੈਮਿਲੀਜ਼ 'ਚ ਆਪਣੇ ਪੇਰੈਂਟਸ ਨੂੰ, ਆਪਣੇ ਜਿਹੜੇ ਅਡਲਟ 18 ਇਅਰਸ ਤੋਂ ਉੱਪਰ ਜਿਹੜੇ ਵੋਟਰਸ ਹੈ, ਉਹਨਾਂ ਨੂੰ ਮੋਟੀਵੇਟ ਕਰਨ, ਆਪਣੇ ਪਿੰਡਾਂ 'ਚ ਮੋਟੀਵੇਟ ਕਰਨ, ਫੈਮਿਲੀ 'ਚ ਕਰਨ, ਕਮਿਊਨਿਟੀ 'ਚ ਕਰਨ ਕਿ ਇੱਕ ਜਿਹੜਾ ਵੋਟ ਹੈ, ਉਹ ਸਭ ਤੋਂ ਵੱਡਾ ਇੱਕ ਟੂਲ ਹੈ ਸਾਡੇ ਕੋਲ, ਜਿਹਦੇ ਵੱਲੋਂ ਆਪਾਂ ਦੇਸ਼ 'ਚ ਜਿਹੜਾ ਹੈਗਾ ਕੰਟਰੀਬਿਊਟ ਕਰ ਸਕਦੇ ਨੇ। ਔਰ it is to gain this right to vote. ਬਹੁਤਾ ਜਿਹੜਾ ਹੈਗਾ ਇੱਕ ਫਰੀਡਮ ਸਟਰਗਲ, 1947 ਚ ਸਟਰਗਲ ਕਰਕੇ ਸਾਨੂੰ ਜਿਹੜੀ ਆਜ਼ਾਦੀ ਮਿਲੀ ਸੀ, ਉਹਦਾ ਮੇਨ ਮਕਸਦ ਇਹੀ ਸੀ that we should have the right to choose whom we want should govern. So this vote is very powerful and everyone should come out to vote without any fear, ਬਿਨਾਂ ਕਿਸੇ ਭੈ, ਬਿਨਾਂ ਕਿਸੇ ਇੰਡਿਊਸਮੈਂਟ ਕੇ ਸਾਰੇ ਬਾਹਰ ਆਉਣ ਤੇ ਵੋਟ ਕਰਨ। Thank you. To all. ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਅੱਜ ਅਸੀਂ ਜਿਹੜਾ ਸਾਡਾ ਹੈਗਾ ਯੂਥ ਚੱਲਿਆ ਬੂਥ, ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਪੰਜਾਬ 'ਚ। ਇਸੀ ਦੇ ਮੱਦੇਨਜ਼ਰ ਸਾਨੂੰ ਚੀਫ ਇਲੈਕਸ਼ਨ ਕਮਿਸ਼ਨ ਵੱਲੋਂ ਔਰ ਸੀਈਓ ਪੰਜਾਬ ਵੱਲੋਂ ਜਿੱਦਾਂ ਹਦਾਇਤਾਂ ਆਈਆਂ, ਉਹਨਾਂ ਹਦਾਇਤਾਂ ਦੇ ਮੁਤਾਬਿਕ ਅਸੀਂ ਜਿਹੜਾ ਅੱਜ ਦਾ ਹੈਗਾ ਯੂਥ ਚੱਲਿਆ ਬੂਥ ਪ੍ਰੋਗਰਾਮ ਦਾ ਆਗਾਜ਼ ਕੀਤਾ ਹੈ। ਇਹਦੇ ਨਾਲ ਅਸੀਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ 1 ਤਰੀਕ ਨੂੰ ਸਾਰੇ ਹੁੰਮ ਹੁਮਾ ਕੇ ਬਿਨਾਂ ਕਿਸੇ ਡਰ ਦੇ ਆ ਕੇ ਵੋਟਾਂ ਪਾਓ। ਔਰ ਤਾਂ ਕਿ ਪਹਿਲਾਂ ਹੀ ਫਾਜ਼ਿਲਕਾ ਦਾ ਬੜਾ ਅੱਛੀ ਹਿਸਟਰੀ ਰਹੀ ਹੈ, 74% ਤੋਂ ਉੱਪਰ VOTING ਹੁੰਦੀ ਹੈ ਤੇ ਇਸ ਵਾਰ ਅਸੀਂ 75% ਤੋਂ ਪਾਰ ਕਰਨਾ, ਜਿਹੜੀ ਨੈਸ਼ਨਲ VOTING ਤੋਂ ਬਹੁਤ ਅੱਛੀ VOTING ਹੈ। ਤੇ ਅਸੀਂ ਇਸ ਕੰਮ ਲਈ ਹੁਣ ਇੱਕ ਪਲੇਜ ਲਵਾਂਗੇ, ਤੁਸੀਂ ਸਾਰੇ ਮੇਰੇ ਨਾਲ ਇੱਕ ਪਲੇਜ ਲਓਗੇ। Thank you.
ਸਭ ਨਾਲੋਂ ਵੱਡਾ ਲੋਕਤੰਤਰੀ ਦੇਸ਼ ਹੈ ਤੇ 1 ਜੂਨ ਨੂੰ ਪੰਜਾਬ ਵਿੱਚ ਵੋਟਾਂ ਪੈ ਰਹੀਆਂ। ਚੋਣਾਂ ਦੇ ਮੱਦੇਨਜ਼ਰ ਇੱਕ ਨਵਾਂ ਉਪਰਾਲਾ ਕੀਤਾ ਹੈ, ਯੂਥ ਚੱਲਿਆ ਬੂਥ, ਜਿਹਦੇ ਅੰਤਰਗਤ ਅੱਜ ਅਸੀਂ ਯੂਥ ਨੂੰ ਬੁਲਾਇਆ ਸੀ ਇੱਥੇ, ਫਾਜ਼ਿਲਕਾ ਦੇ ਯੂਥ ਨੂੰ। ਆਪਣੀ ਵੋਟਰ ਟਰਨਆਊਟ ਵਧਾਉਣ ਲਈ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਜ਼ਰੂਰ ਆਓ, ਆ ਕੇ ਆਪਣੇ ਵੋਟ ਦਾ ਹੱਕ ਦਾ ਇਸਤੇਮਾਲ ਕਰੋ ਤਾਂ ਕਿ ਇੱਕ ਸੁੰਦਰ, ਸੁਦ੍ਰਿੜ ਔਰ ਸ਼ਕਤੀਸ਼ਾਲੀ ਦੇਸ਼ ਬਣ ਸਕੇ ਭਾਰਤ। ਜੈ ਹਿੰਦ।